ਮੈਂ 12 ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਹੱਲੇ ਚਾਹੀਏ ਮੋਰ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ ਤੋਂ ਮੈਨੂੰ ਰਸਤੇ 'ਚ ਰੋਕ ਦੇਨੇ ਤੇ ਮੇਰਾ ਬੱਚਾ ਖੋਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ ਦੋ ਚਾਰ ਦਿਨ ਇਹਨਾਂ ਤੇ ਪਹਿਲਾ ਪਰਚਾ ਹੋਇਆ ਸੀ ਤੇ ਕਹਿੰਦੇ ਆ ਕਿ ਆਪਣੀ ਕੰਪਲੇਨ ਵਾਪਸ ਲੈ ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ ਤੈਨੂੰ ਮਾਰ ਦਿੱਤਾ ਜਾਏਗਾ ਬਲਕਿ ਉਹ ਮੇਰੇ ਨਾਲ ਕਾਫੀ ਬੈਸਬਸਾਈ ਕਰਦੇ ਨੇ ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਨੀ ਆ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਆ ਮੈਂ ਵਾਪਸ ਲੈ ਲਵਨੀ ਆ ਪਲੀਜ਼ ਮੈਨੂੰ ਕੋਸ਼ ਨਾ ਕਿਓ ਉਥੋਂ ਤੱਕ ਤਾਂ ਬਲਕਿ ਉਥੋਂ ਤੱਕ ਮੇਰੇ ਉਹ ਕਚੈਰੀ ਤੱਕ ਮੇਰੇ ਪਿੱਛੇ ਆਂਦੇ ਨੇ ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ ਉਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਣੀ ਆ ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਤਵਾਰ ਬੰਦੇ ਹੈ ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ 1 ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ 1 ਘੰਟੇ ਬਾਅਦ ਮੇਰੇ ਪਿੰਡ ਤੋਂ ਦੋ ਬਲਕਿ ਇੱਕ ਸੋਭਾ ਸਿੰਘ ਤੇ ਨੰਬਰ ਦਾ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਂਦੇ ਨੇ ਉਹ ਮੈਨੂੰ ਬਚਾ ਕੇ ਉਥੇ ਲੈ ਕੇ ਜਾਂਦੇ ਨੇ ਘਰ ਵਾਪਸ ਬਲਕਿ ਫਿਰ ਇੱਕ ਮੁੰਡਾ ਗੁਰਵਿੰਦਰ ਗੁਰਪਿੰਦਰ ਹੈ ਕੁਮਾਰ ਇੱਕ ਕਾਕਾ ਆ ਹਾਂਜੀ ਕੋਈ ਉਹਨਾਂ ਨੂੰ ਪਛਾਣਦੇ ਜੀ ਹਾਂਜੀ ਮੈਂ ਪਛਾਣਦੀ ਹਾਂ ਹੁਣ ਕੰਪਲੇਨ ਬਲਕਿ 12 ਤਰੀਕ ਨੂੰ ਕੰਪਲੇਨ ਦਿੱਤੀ ਸੀ ਮੌਕੇ ਤੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਅੱਜ 4 ਦਿਨ ਹੋ ਗਏ ਆ ਕੋਈ ਪੋਸ਼ਤਾਸ਼ ਨਹੀਂ ਮੁੰਡੇ ਇੱਦਾਂ ਫੇਰ ਰਹੇ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ ਅੱਜ ਮੇਰੇ ਪਿੰਡ ਦੇ ਮੋਤਵਾਰ ਬੰਦੇ ਮੇਰੇ ਨਾਲ ਆਏ ਨੇ ਤੇ ਕਿੰਨੀ ਕੁ ਜੇ ਰਹੀ ਮੇਰੀ ਰੱਖਿਆ ਕਰਨਗੇ ਮੇਰੇ ਹਸਬੰਦ ਬਾਹਰ ਹੁੰਦੇ ਨੇ ਤੇ ਇਹ ਮੇਰੇ ਨਾਲ ਆਏ ਨੇ ਅੱਜ ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਮੁੰਡੇ ਇਦਾਂ ਹੀ ਫਿਰ ਰਹੇ ਨੇ ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਠਾਨਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ ਬਲਕਿ ਉਹਨਾਂ ਨੂੰ ਪੁੱਛਣ ਕਿ ਮੈਂ ਬੱਚਿਆਂ ਨੂੰ ਸਕੂਲ ਭੇਜਾਂਗਾ ਫਲਾਈ ਮੈਂ ਕਰੋ ਬਾਹਰ ਨਿਕਲ ਪਾ ਰਹੀ ਆ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਜੇ 12 ਤਰੀਕ ਨੂੰ ਇਹ ਵਾਕਿਆ ਹੋਇਆ ਵਾ ਕਿ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈ ਆ ਉਹਨਾਂ ਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਉਹ ਕਿਡਨਪ ਕਰਨੇ ਪੈਗੇ ਆ ਕੋਨੇ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ ਅਸੀਂ ਫਿਰ ਉਹਦੀ ਪਨਾਹ ਚ ਲੜਕੀ ਨੂੰ ਲੈ ਕੇ ਆਪਣੀ ਗੱਡੀ ਚ ਬਿਠਾ ਕੇ ਇਹਦੀ ਮੋਪੇਡ ਮੈਂ ਚਲਾ ਕੇ ਇਹਦੇ ਕੋਲ ਥਾਣੇ ਕੰਪਲੇਨ ਦਵਾ ਕੇ ਤੇ ਫਿਰ ਇਹਨੂੰ ਨਾਲ ਹੀ ਪੰਪ ਕਰ ਲੈ ਕੇ ਵਾਪਸ ਗਏ ਆ ਮੌਕੇ ਤੇ ਉਹ ਬੰਦੇ ਜਿਹੜੇ ਉੱਥੇ ਮੌਜੂਦ ਸੀਗੇ ਉਹ ਬੰਦੇ ਨੂੰ ਮੈਂ ਜਾਣਦਾ ਮੇਰੇ ਪਿੰਡ ਦੇ ਬੰਦੇ ਆ ਇੱਕ ਕਾਕਾ ਸਨ ਆਫ ਕਰਸੇਮਲ ਤੇ ਗੁਰਪਿੰਦਰ ਸਨ ਆਫ ਚਸ਼ਪਾਲ ਪਿੰਡ ਪਾਗੋਤਾਂ ਇਹ 12 ਤਰੀਕ ਦੀ ਕੋਈ 10:30 11 ਵਜੇ ਦੀ ਗੱਲ ਸਾਨੂੰ ਕਿਵੇਂ ਪਤਾ ਲੱਗਿਆ ਜੀ ਸਾਨੂੰ ਇਹ ਲੜਕੀ ਆਪਣੇ ਬਚਾਅ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ ਚ ਗਈ ਆ ਉਹਨੂੰ ਇਹਨਾਂ ਸਾਡਾ ਨੰਬਰ ਦਿੱਤਾ ਵਾ ਉਹਨਾਂ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਵਾਸਤੇ ਆਏ ਜਾ ਤੇ ਉਹਨੂੰ ਤੁਸੀਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੀਕ ਹੈ ਨਾ ਹਾਂ ਉਦੀ ਮੋਕੇ ਤੇ ਗਈ ਜੀ ਇਹਲਾ ਦੂਜੇ ਮੋਕੇ ਤੇ ਮੋਕੇ ਤੇ ਉਹ ਮੁੰਡੇ ਉੱਥੇ ਸੀਗੇ ਅਸੀਂ ਆਪ ਵੇਖਿਆ ਸਾਡੇ ਨਾਲ ਵੇਖ ਕੇ ਭੱਜੇ ਆ ਇਹ ਲੜਕੀ ਆਪਣਾ ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ ਉਹ ਦਮ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਹੈਗਾ ਆਪਾਂ ਕੀ ਵੇਖਿਆ ਮੋਕੇ ਦੇ ਗਵਾਹ ਮੋਕੇ ਤੇ ਗਵਾਹ ਆਸੀਂ ਨਾਲ ਗਏ ਫਿਰ ਕੰਪਲੇਨਤ ਦੋਈ ਆ ਇੱਥੇ ਸਾਡੀ ਕਾਰਵਾਈ ਤੇ ਅੱਜ 4 ਦਿਨ ਹੋ ਗਏ ਅਜ ਤੱਕ ਕੋਈ ਕਾਰਵਾਈ ਨਹੀਂ ਇਹ ਕਾਰਵਾਈ ਨਹੀਂ ਹੁੰਦੀ ਤੇ ਜੂੰਦੋ ਤੁਹਾਡਾ ਕੀ ਹੈਗਾ ਇਹ ਕੁੜੀ ਕਹਿੰਦੀ ਹੈ ਜੀ ਮੇਰਾ ਕੋ ਬਚਾਓ ਨਹੀਂ ਕਰ ਸਕਦਾ ਇਸ ਵਾਲੇ ਸੋਸਾਇਟੀ ਕਰਨਾ ਹੈ ਮੇਰਾ ਤਾਂ ਫਾਈਲ ਹੈ ਹੀ ਨਹੀਂ ਕੋਈ ਦਰਖਾਸਤ ਜੇ ਹੁਣੇ ਆਈ ਆ ਉਹਦੀ ਪੜਤਾਲ ਕਰਦੇ ਆ ਜੋ ਵੀ ਦਰਖਾਸਤ ਦੇ ਵਿੱਚ ਹੋਈ ਆ ਉਹਦਾ ਸਿੱਟਾ ਨਿਕਲੂਗਾ ਤੇ ਉਹਦੇ ਕਰਵਿਖਾਂ